ਇੱਥੇ ਖੜੇ ਹੋਣੇ, ਲਿਆ ਮੈਨੂੰ ਲਿਆ ਕੇ ਦਿਖਾਓ, ਦਿਓ ਪਰਮਿਸ਼ਨ, ਲਿਆ ਤੁਹਾਡੇ ਕੋਲ ਕੀ ਆ, ਦਿਓ ਕਿਹੜਾ ਕਾਗਜ਼ ਹੈ ਤੁਹਾਡੇ ਕੋਲੇ ਵੀ ਵੱਡਾ ਇਕੱਠ ਨਹੀਂ ਕਰਨਾ, ਫਲਾਣੇ ਪਿੰਡ ਦੇ ਵਿੱਚ ਨਹੀਂ ਜਾਣਾ। ਕਿਉਂ ਨਾ ਜਾਈਏ? ਸਾਨੂੰ ਚੋਣ ਕਮਿਸ਼ਨ ਨੇ ਉਨੱਤੀ ਤਰੀਕ ਤੱਕ ਪੰਜ ਵਜੇ ਤੱਕ ਸਾਰੇ ਖਡੂਰ ਹਲਕੇ ਦੇ ਵਿੱਚ ਘੁੰਮਣ ਦੀ ਆਜ਼ਾਦੀ ਦੇ ਦਿੱਤੀ ਆ। ਤੁਸੀਂ ਕਾਗਜ਼ ਭਰਤੇ, ਡਿਕਲੇਅਰ ਹੋ ਗਏ, ਫਿਰ ਤੁਸੀਂ ਕੌਣ ਹੁੰਦੇ ਹੋ ਬਾਰ-ਬਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ ਜਾਣ ਬੁੱਝ ਕੇ? ਭਗਵੰਤ ਮਾਨ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਬਿਲਸਾ ਵਲਟੋਹਾ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਕਾਂਗਰਸ ਹਜ਼ਾਰਾਂ ਗੱਡੀਆਂ ਲਿਜਾ ਸਕਦੇ ਨੇ। ਕੀ ਗੱਲ? ਅਸੀਂ ਪੰਥਕ ਹੋਣ ਦੇ ਨਾਤੇ ਸਾਡਾ ਉਹ ਯੋਧਾ ਹੈ, ਜਰਨੈਲ ਹੈ, ਕੱਲੀ ਕੱਲੀ ਗੱਡੀ ਪਿੰਡ ਦੇ ਵਿੱਚੋਂ ਅਸੀਂ ਉਹਨੂੰ ਨਾਲ ਲਾ ਦਿਆਂਗੇ।
ਬੋਲੇ ਸੋ ਨਿਹਾਲ।
ਭਗਵੰਤ ਮਾਨ ਸਿਆਂ, ਤੂੰ ਲਾਸਟ ਮੁੱਖ ਮੰਤਰੀ ਐ ਆਪ ਵਾਲਿਆਂ ਦਾ, ਏਦੂ ਬਾਅਦ ਆ ਸੜਕਾਂ ਦੇ ਰੁਲਿਆ ਫਿਰੇਗਾ। ਭੱਜ ਲੈ ਜਿੱਥੇ ਦੱਸੋ ਭੱਜ ਹੁੰਦਾ ਤੁਰ। ਕਾਂਗਰਸ ਭੱਜੇ ਜਿਹਨੇ ਸਾਡੇ ਹਰਮੰਦਰ ਢਾਏ ਨੇ, ਝਾੜੂ ਵਾਲੇ ਨੇ ਭਾਈ Amritpal ਸਿੰਘ ਹੁਣਾਂ ਨੂੰ ਐਨ ਐਸ ਏ ਲਾ ਕੇ ਡੱਕਤਾ, ਤੇ ਬੰਦੀ ਸਿੰਘ ਨੇ ਜਿਹੜੇ ਆਪਣੇ ਭੁੱਲਰ ਸਾਹਿਬ ਵਰਗੇ ਉਹਨਾਂ ਉੱਤੇ ਸਾਈਨ ਨਹੀਂ ਕਰਦਾ, ਉਹ ਕੇਜਰੀਵਾਲ ਲਾ ਲਾ। ਦੱਸਾਂਗੇ ਤੁਹਾਨੂੰ, ਹੁਣ ਪੰਥ ਦੀ ਹਵਾ ਵਗ ਚੁੱਕੀ ਹੈ। ਕਿ ਭਾਈ Amritpal ਸਿੰਘ ਭਾਈ Amritpal ਸਿੰਘ ਜੀ ਇਸ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਲੜ ਰਹੇ ਨੇ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਰਕਾਰ ਨੇ ਬੰਦ ਕਰਿਆ ਹੋਇਆ, ਨਜਾਇਜ਼ ਪਰਚੇ ਪਾ ਕੇ, ਐਨ ਐਸ ਏ ਲਾ ਕੇ, ਨਾਲ ਉਹਨਾਂ ਦੇ ਸਾਥੀ ਨੇ, ਸਾਰਿਆਂ ਨੂੰ ਆਪਾਂ ਬਾਹਰ ਹੀ ਲੈ ਕੇ ਆਉਣਾ। ਤੇ ਪਹਿਲਾਂ ਆਪਾਂ ਸਰਕਾਰ ਨੂੰ ਕਹਿੰਦੇ ਹੁੰਦੇ ਸੀ ਵੀ ਸਰਕਾਰ ਛੱਡਦੀ ਨਹੀਂ, ਹੁਣ ਉਹਨਾਂ ਦੀ ਜਿਹੜੀ ਚਾਬੀ ਹੈ ਜੇਲ੍ਹ ਦੀ ਉਹ ਤੁਹਾਡੇ ਕੋਲੇ ਆ, ਤੁਹਾਡੇ ਹੱਥ ਦੇ ਵਿੱਚ ਆ। ਜਦੋਂ ਕੱਲੀ ਕੱਲੀ ਵੋਟ ਪਾਓਗੇ ਉਹਨਾਂ ਨੇ ਬਾਹਰੇ ਆ ਜਾਣਾ ਹੈ। ਤੇ ਮੈਂ ਕਹਿਣਾ ਚਾਹੁੰਦਾ, ਤੁਸੀਂ ਮਾਝੇ ਦੇ ਜਰਨੈਲ ਹੋ, ਮਾਝੇ ਦੇ ਮਝੈਲ ਹੋ, ਤੇ ਪਹਿਲਾਂ ਉੱਨੀ ਸੌ ਉਣਾਨਵੇਂ ਦੇ ਵਿੱਚ ਇਹ ਇਤਿਹਾਸ ਦੁਹਰਾਇਆ ਸੀ ਕਿ ਸਭ ਤੋਂ ਵੱਧ ਵੋਟਾਂ ਸਿਮਰਨਜੀਤ ਸਿੰਘ ਮਾਨ ਨੂੰ ਪਾ ਕੇ ਜਿੱਤਿਆ ਕੇ ਉਹਨਾਂ ਨੂੰ ਵੀ ਜੇਲ੍ਹ ਚੋਂ ਬਾਹਰ ਲਿਆਂਦਾ ਸੀ। ਅੱਜ ਤੱਕ ਉਹ ਬਾਹਰ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਮੁੜ ਕੇ ਕਿਸੇ ਸਰਕਾਰ ਦਾ ਜ਼ਰੂਰਤ ਨਹੀਂ ਪਈ ਕਿ ਮਾਨ ਸਾਹਿਬ ਨੂੰ ਅੰਦਰ ਕਰ ਦੇਣਾ। ਹੁਣ ਫੇਰ ਦੁਬਾਰਾ ਸਰਕਾਰ ਨੇ ਕੌਮੀ ਯੋਧੇ ਨੂੰ, ਜੋ ਪੰਥ ਦੀ, ਪੰਜਾਬ ਦੀ ਨੌਜਵਾਨੀ ਬਚਾਉਣ ਦੀ ਗੱਲ ਕਰਦਾ ਹੈ, ਉਹਨੂੰ ਐਨ ਐਸ ਏ ਲਾ ਕੇ ਧੱਕੇ ਨਾਲ ਬੰਦ ਕਰ ਦਿੱਤਾ ਹੈ। ਤੋ ਉਹ ਇਲੈਕਸ਼ਨ ਲੜ ਰਹੇ ਨੇ। ਹੁਣ ਆਪਾਂ ਨੇ ਵਿਸ਼ਵ ਰਿਕਾਰਡ ਬਣਾਉਣਾ ਹੈ।
ਤੇ ਇਹ ਡਿਕਲੇਅਰ ਹੋ ਗਿਆ ਪੂਰੇ ਭਾਰਤ ਦੇ ਵਿੱਚ, ਇਹ ਇੱਕੋ ਇੱਕ ਸੀਟ ਹੈ ਜਿਹੜੀ ਪਹਿਲਾਂ ਹੀ ਇਲੈਕਸ਼ਨ ਤੋਂ ਡਿਕਲੇਅਰ ਹੋ ਚੁੱਕੀ ਹੈ ਕਿ ਭਾਈ Amritpal ਸਿੰਘ ਇਲੈਕਸ਼ਨ ਜਿੱਤ ਚੁੱਕੇ ਨੇ। ਤੇ ਸੰਗਤ ਜੀ, ਬਸ ਤੁਸੀਂ ਨੇ ਇਕੱਲੀ ਇਕੱਲੀ ਦੇਖਣਾ ਹੈ ਵੀ ਕਿੰਨੀ ਕੁ ਵੋਟ ਭੁਗਤਾਉਂਦੇ ਹੋ, ਕਿੱਡਾ ਵੱਡਾ ਵਿਸ਼ਵ ਰਿਕਾਰਡ ਬਣਦਾ ਹੈ। ਸਾਰੇ ਰਿਕਾਰਡ ਨੇ ਜਿਹੜੇ ਤੋੜਨੇ ਤੁਸੀਂ ਨੇ। ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ Amritpal ਸਿੰਘ ਨੂੰ ਆਪਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ ਤੇ ਸਾਰਿਆਂ ਨੇ ਤੁਸੀਂ ਰਲ ਕੇ ਸਾਂਝਾ ਇੱਕੋ ਹੀ ਬੂਥ ਲਾਉਣਾ ਹੈ ਭਾਈ Amritpal ਸਿੰਘ ਦਾ। ਜਿਹੜੇ ਹੋਰ ਇੱਥੇ ਆਉਂਦੇ ਨੇ, ਜਿਹੜੇ ਕਹਿੰਦੇ ਅਸੀਂ ਵੀ ਪੰਥਕ ਹੈ, ਉਹਨਾਂ ਨੂੰ ਪੁੱਛਿਆ ਕਰੋ ਤੇ ਤੁਹਾਨੂੰ ਤੁਹਾਡੀ ਪੰਥਕ ਹੋਣ ਦਾ ਕਿੰਨੇ ਵਾਰੀ ਤੁਹਾਨੂੰ ਮਾਣ ਦਿੱਤਾ, ਕਿੰਨੇ ਵਾਰੀ ਉਹਨਾਂ ਨੂੰ ਐਮ ਐਲ ਏ ਬਣਾਇਆ, ਕਿੰਨੇ ਵਾਰੀ ਉਹਨਾਂ ਨੂੰ ਮੰਤਰੀ ਬਣਾ ਦਿੱਤਾ, ਤੁਹਾਡੀਆਂ ਵੋਟਾਂ ਨੇ ਬਣਾਇਆ ਨਾ। ਜੇ ਅੱਜ ਇੱਕ ਸੀਟ ਭਾਈ Amritpal ਸਿੰਘ ਨੂੰ ਛੱਡ ਦਿੰਦੇ ਫਿਰ ਕੀ ਗੱਲ ਹੋਣੀ ਸੀ, ਕਿੱਡੀ ਗੱਲ ਬਣ ਜਾਣੀ ਸੀ। ਪਰ ਨਹੀਂ, ਉਹਨਾਂ ਦੀ ਹਉਮੈ ਆ, ਉਹਨਾਂ ਦੀ ਤੁਸੀਂ ਹਉਮੈ ਤੋੜਨੀ ਆ, ਗੁਰੂ ਨੇ ਤੋੜ ਦੇਣੀ ਹੈ। ਅੱਜ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ ਭਾਈ Amritpal ਸਿੰਘ ਦੇ ਪਿੱਛੇ ਲੱਗੀਆਂ ਹੋਈਆਂ ਨੇ। ਇਹ ਸੀਟ ਦੇ ਉੱਤੇ ਹਰੇਕ ਦੀ ਨਿਗਾਹ ਹੈ, ਜਿਵੇਂ ਤੁਹਾਨੂੰ ਉੱਥੋਂ ਪੱਟ ਕੇ ਇੱਥੇ ਭੇਜਤਾ ਵੀ ਇਹ ਸਰਕਾਰੀ ਜਗ੍ਹਾ ਹੈ। ਤੇ ਸੁਣਨ ਦੇ ਵਿੱਚ ਇਹ ਵੀ ਹੈ ਇੱਥੇ ਪ੍ਰਸ਼ਾਸਨ ਫਿਰਦਾ ਹੈ, ਨਾਲ ਸੀ I D ਕਰਦੇ ਫਿਰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤਾਂ ਜੇ ਤੁਸੀਂ ਕਹਿੰਦੇ ਹੋ ਇੰਨਾ ਇਕੱਠ ਨਹੀਂ ਹੋਣਾ ਚਾਹੀਦਾ, ਕਦੇ ਤੁਸੀਂ ਕਹਿੰਦੇ ਹੋ ਸਾਡਾ ਕਾਫਲਾ ਉੱਧਰ ਨਹੀਂ ਜਾਣਾ ਚਾਹੀਦਾ, ਮੈਨੂੰ ਦੱਸੋ ਆ ਜਿਹੜੇ ਇੱਥੇ ਸੀ I D ਕਰਦੇ ਫਿਰਦੇ ਨੇ ਉਹ ਮੈਨੂੰ ਆ ਕੇ ਦੇਣ। ਚੋਣ ਕਮਿਸ਼ਨ ਨੇ ਸਾਨੂੰ ਪਰਮਿਸ਼ਨ ਦੇ ਦਿੱਤੀ ਹੈ ਇਲੈਕਸ਼ਨ ਲੜਨ ਦੀ, ਤੇ ਚੋਣ ਕਮਿਸ਼ਨ ਨੇ ਇਹ ਵੀ ਕਿਹਾ ਹੈ ਉਨੱਤੀ ਤਰੀਕ ਤੱਕ ਪੰਜ ਵਜੇ ਤੱਕ ਜਿੱਡਾ ਮਰਜ਼ੀ ਤੁਸੀਂ ਕਾਫਲਾ ਜਿੱਥੇ ਮਰਜ਼ੀ ਲਿਜਾ ਸਕਦੇ ਹੋ, ਕੱਢ ਸਕਦੇ ਹੋ, ਜਿੱਡਾ ਮਰਜ਼ੀ ਇਕੱਠ ਕਰ ਸਕਦੇ ਹੋ। ਉਹ ਵੱਡੇ ਵੱਡੇ ਹਜ਼ਾਰਾਂ ਦੇ ਇਕੱਠ ਕਰਨ, ਉਹਨਾਂ ਦੀਆਂ ਹਜ਼ਾਰਾਂ ਦੀਆਂ ਪੁਲਿਸ ਦੀਆਂ ਗਿਣਤੀ ਹੋਵੇ, ਸਾਡੇ ਇੱਥੇ ਲੋਕਾਂ ਨੂੰ ਇਕੱਠ ਨਾ ਕਰਨ ਦੇਣ। ਇਹ ਕਿੱਥੇ ਲਿਖਿਆ ਹੋਇਆ? ਇੱਥੇ ਖੜੇ ਹੋਣੇ ਲਿਆ ਮੈਨੂੰ ਲਿਆ ਕੇ ਦਿਖਾਓ, ਦਿਓ ਪਰਮਿਸ਼ਨ, ਲਿਆ ਤੁਹਾਡੇ ਕੋਲ ਕੀ ਆ, ਦਿਓ ਕਿਹੜਾ ਕਾਗਜ਼ ਹੈ ਤੁਹਾਡੇ ਕੋਲੇ ਵੀ ਵੱਡਾ ਇਕੱਠ ਨਹੀਂ ਕਰਨਾ, ਫਲਾਣੇ ਪਿੰਡ ਦੇ ਵਿੱਚ ਨਹੀਂ ਜਾਣਾ। ਕਿਉਂ ਨਾ ਜਾਈਏ? ਸਾਨੂੰ ਚੋਣ ਕਮਿਸ਼ਨ ਨੇ ਉਨੱਤੀ ਤਰੀਕ ਤੱਕ ਪੰਜ ਵਜੇ ਤੱਕ ਸਾਰੇ ਖਡੂਰ ਹਲਕੇ ਦੇ ਵਿੱਚ ਘੁੰਮਣ ਦੀ ਆਜ਼ਾਦੀ ਦੇ ਦਿੱਤੀ ਆ। ਜਦੋਂ ਅਸੀਂ ਕਾਗਜ਼ ਭਰਤੇ ਡਿਕਲੇਅਰ ਹੋ ਗਏ, ਫਿਰ ਤੁਸੀਂ ਕੌਣ ਹੁੰਦੇ ਹੋ ਬਾਰ-ਬਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ ਜਾਣ ਬੁੱਝ ਕੇ ਵੀ ਇੰਨਾ ਇਕੱਠ ਨਹੀਂ ਕਰਨਾ, ਇੰਨਾ ਕਾਫਲਾ ਨਹੀਂ ਤੋਰਨਾ। ਜਦੋਂ ਭਗਵੰਤ ਮਾਨ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਬਿਲਸਾ ਵਲਟੋਹਾ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਕਾਂਗਰਸ ਹਜ਼ਾਰਾਂ ਗੱਡੀਆਂ ਲਿਜਾ ਸਕਦੇ ਨੇ, ਕੀ ਗੱਲ ਅਸੀਂ ਪੰਥਕ ਹੋਣ ਦੇ ਨਾਤੇ ਸਾਡਾ ਉਹ ਯੋਧਾ ਹੈ, ਜਰਨੈਲ ਹੈ, ਕੱਲੀ ਕੱਲੀ ਗੱਲ ਗੱਡੀ ਪਿੰਡ ਦੇ ਵਿੱਚੋਂ ਅਸੀਂ ਉਹਨੂੰ ਨਾਲ ਲਾ ਦਿਆਂਗੇ।
ਬੋਲੇ ਸੋ ਨਿਹਾਲ।
ਇਹ ਸੀਟ ਹੈ ਜਿਹੜੀ ਜਿੰਨੇ ਮਰਜ਼ੀ ਹੱਥ ਕੰਡੇ ਝਾੜੂ ਵਾਲੇ ਨੂੰ ਮੈਂ ਕਹਿਣਾ ਚਾਹੁੰਦਾ, ਭਗਵੰਤ ਮਾਨ ਸਿਆਂ ਤੂੰ ਲਾਸਟ ਮੁੱਖ ਮੰਤਰੀ ਐ ਆਪ ਵਾਲਿਆਂ ਦਾ, ਇਦੋਂ ਬਾਅਦ ਆ ਸੜਕਾਂ ਦੇ ਰੋਲੇ ਫਿਰੇਗਾ। ਸਾਡਾ ਆਉਣ ਵਾਲਾ ਸੀਐਮ ਭਾਈ Amritpal ਸਿੰਘ ਹੋਊ ਸਤਾਈ ਦੇ ਵਿੱਚ।
ਤਾਂ ਇੱਥੇ ਸੜਕਾਂ ਤੇ ਰੋਲਣਾ ਹੈ। ਪਰ ਅਸੀਂ ਨੇ ਸੀਐਮ Amritpal ਸਿੰਘ ਨੂੰ ਬਣਾਉਣਾ, ਲੋਕ ਮਨ ਬਣਾ ਕੇ ਬੈਠੇ ਨੇ। ਭੱਜ ਲੈ ਜਿੱਥੇ ਦੱਸੋ ਭੱਜ ਹੁੰਦਾ, ਤੁਰ ਕਾਂਗਰਸ ਭੱਜੇ ਜਿਹਨੇ ਸਾਡੇ ਹਰਮੰਦਰ ਢਾਏ ਨੇ। ਝਾੜੂ ਵਾਲੇ ਨੇ ਭਾਈ Amritpal ਸਿੰਘ ਹੁਣਾਂ ਨੂੰ ਐਨ ਐਸ ਏ ਲਾ ਕੇ ਡੱਕਤਾ, ਤੇ ਬੰਦੀ ਸਿੰਘ ਨੇ ਜਿਹੜੇ ਆਪਣੇ ਭੁੱਲਰ ਸਾਹਿਬ ਵਰਗੇ ਉਹਨਾਂ ਉੱਤੇ ਸਾਈਨ ਨਹੀਂ ਕਰਦਾ, ਉਹ ਕੇਜਰੀਵਾਲ ਲਾ ਲਾ। ਦੱਸਾਂਗੇ ਤੁਹਾਨੂੰ। ਹੁਣ ਪੰਥ ਦੀ ਹਵਾ ਵਗ ਚੁੱਕੀ ਹੈ। ਮੈਂ ਜਿੱਥੇ ਇੱਥੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੱਲੀ ਇਹ ਸੀਟ ਨਹੀਂ, ਇੱਕ ਹੋਰ ਅਹਿਮ ਸੀਟ ਹੈ ਫਰੀਦਕੋਟ ਦੀ। ਉੱਥੇ ਦੇ ਜਿਹੜੇ ਜਿਨ੍ਹਾਂ ਨੇ ਸਾਡੀ ਪੱਗ ਡਿੱਗੀ ਹੋਈ ਸਿਰ ਤੇ ਰੱਖੀ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸ਼ਰੇਆਮ ਠੋਕਿਆ, ਤੇ ਉਹਦਾ ਲੜਕਾ ਉੱਥੇ ਇਲੈਕਸ਼ਨ ਲੜ ਰਿਹਾ, ਤੇ ਉਹਨੂੰ ਵੀ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਜੇ ਉਹ ਹਾਰਦਾ ਤਾਂ ਵੀ ਪੰਥ ਦੀ ਹਾਰ ਆ, ਤਾਂ ਵੀ ਪੰਜਾਬ ਦੀ ਹਾਰ ਆ। ਇਸ ਕਰਕੇ ਸਾਨੂੰ ਸਾਰੀਆਂ ਸੀਟਾਂ ਦੇ ਉੱਤੇ ਪੰਥਕ ਜਿਹੜੇ ਉਮੀਦਵਾਰ ਨੇ, ਆਜ਼ਾਦ ਨੇ ਜਾਂ ਹੋਰ ਨੇ, ਸਰਦਾਰ ਮਾਨ ਸਾਹਿਬ, ਭਾਈ ਲੱਖਾ ਜੀ, ਇਹਨਾਂ ਨੂੰ ਸਾਰਿਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਬਣਦਾ ਹੈ। ਤੇ ਅਸੀਂ ਤਾਂ ਇਹੀ ਆਪ ਜੀ ਨੂੰ ਅਪੀਲ ਕਰਨ ਵਾਸਤੇ ਆਏ ਆ, ਆਓ ਭਾਈ Amritpal ਸਿੰਘ ਨੂੰ ਕੱਲੀ ਕੱਲੀ ਵੋਟ ਪਾ ਕੇ ਪੂਰਾ ਵਿਸ਼ਵ ਰਿਕਾਰਡ ਬਣਾ ਦਿਓ। ਜਿਹੜਾ ਅਮਿਤ ਸ਼ਾਹ ਕਹਿੰਦਾ ਸੀ ਇਹ ਦੇਸ਼ ਧਰੋਹੀ ਹੈ, ਇਹ ਦੇਸ਼ ਤੋੜਨ ਦੀਆਂ ਗੱਲਾਂ ਕਰਦਾ ਹੈ, ਉਹਦੇ ਮੂਹਰੇ ਕੋਈ ਜਾ ਕੇ ਗੱਲ ਕਰਨ ਵਾਲਾ ਫਿਰ ਜ਼ੁਬਾਨ ਬੈਠਾ ਹੋਊ, ਭਾਈ Amritpal ਸਿੰਘ ਉਹਦੇ ਸਾਹਮਣੇ ਖੜਾ ਹੋਊਗਾ।
ਬੋਲੇ ਸੋ ਨਿਹਾਲ।
ਜੇ ਪਾਰਲੀਮੈਂਟ ਦੇ ਵਿੱਚ ਇੰਦਰਾ ਗਾਂਧੀ ਦਾ ਪੋਤਾ ਬੈਠਾ ਹੋਊ ਜਿਹਨੇ ਨੇ ਅਟੈਕ ਕਰਾਇਆ, ਉਹਦੇ ਸਾਹਮਣੇ ਭਾਈ ਬੇਅੰਤ ਸਿੰਘ ਦਾ ਲੜਕਾ ਸਰਬਜੀਤ ਸਿੰਘ ਮਲੋਹ ਬੈਠਾ ਹੋਵੇ, ਵੀ ਦੇਖੀ ਮਤਾ ਕਿਤੇ ਫੇਰ ਦੁਬਾਰਾ ਕੋਈ ਇਹੋ ਜਿਹਾ ਪੰਗਾ ਛੇੜ ਲੈ, ਤੇ ਸੋਧਣ ਵਾਲੇ ਵੀ ਵਿੱਚ ਹੀ ਬੈਠੇ ਨੇ।
ਬੋਲੇ ਸੋ ਨਿਹਾਲ।
ਪੰਜਾਬ ਦੇ ਬਹਾਦਰ ਲੋਕੋ, ਮਾਝੇ ਦੇ ਜਰਨੈਲੋ, ਦਿਖਾ ਦਿਓ ਤੁਹਾਡਾ ਮਝੈਲਪਣਾ। ਇੱਕ ਜੂਨ ਨੂੰ ਕੱਲੀ ਕੱਲੀ ਵੋਟ ਪਾ ਕੇ ਭਾਈ Amritpal ਸਿੰਘ ਨੂੰ ਰਿਹਾ ਕਰਾਓ ਤੇ ਪਾਰਲੀਮੈਂਟ ਦੇ ਵਿੱਚ ਭੇਜੋ, ਤੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਵੀ ਫਿਰ ਆਉਣਗੀਆਂ, ਫੇਰ ਦੱਸਾਂਗੇ ਆਹ ਝਾੜੂ ਵਾਲਿਆਂ ਨੂੰ ਵੀ ਕਿੱਧਰ ਜਾਂਦਾ ਤੁਹਾਡਾ ਝਾੜੂ। ਤੀਲਾ ਕਰ ਕਰਕੇ ਛੱਡ ਦਿਓ, ਫੱਟੀ ਪੋਚ ਦਿਓ ਇਹਨਾਂ ਦੀ ਸਾਰਿਆਂ ਦੀ, ਬਾਦਲ ਕਿਆਂ ਦੀ, ਕਾਂਗਰਸ ਦੀ, ਆਪ ਵਾਲਿਆਂ ਦੀ ਤੇ ਆਰ ਐਸ ਐਸ ਬੀਜੇਪੀ ਦੀ, ਸਾਰਿਆਂ ਨੂੰ ਭਾਜ ਦੇ ਦਿਓ ਤੇ ਪੰਥ ਨੂੰ ਵੋਟਾਂ ਪਾ ਕੇ ਜਿਤਾ ਲਓ। ਜੇ ਤੁਸੀਂ ਪੰਜਾਬ ਬਚਾਉਣਾ ਹੈ, ਜੇ ਨੌਜਵਾਨੀ ਬਚਾਉਣੀ ਹੈ, ਜੇ ਕਿਸਾਨੀ ਬਚਾਉਣੀ ਹੈ, ਜਦੋਂ ਭਾਈ ਸਾਹਿਬ ਹੋਣੀ ਆ ਗਏ ਸਾਰੇ ਮਸਲੇ ਹੱਲ ਹੋ ਜਾਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਵਧੀਆ ਪ੍ਰਬੰਧ ਕੀਤਾ ਸੀ, ਤੁਹਾਨੂੰ ਫਿਰ ਇੱਥੇ ਬ- ਦੁਬਾਰਾ ਤੋਂ ਧੁੱਪ 'ਚ ਬੈਠਣਾ ਪੈ ਰਿਹਾ। ਤੇ ਇਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਇੱਦਾਂ ਦੀਆਂ, ਉਹ ਕੋਈ ਬਹਾਨਾ ਲੱਭ ਰਹੇ ਆ ਕਿ ਆਪਣੇ ਤੇ ਕੋਈ ਇੱਦਾਂ ਦੀ ਕਾਰਵਾਈ ਕਰਨ ਦਾ। ਇਸ ਕਰਕੇ ਆਪਾਂ ਸੋਚ ਸੋਚਦੇ ਹਾਂ ਕਿ ਉਹਨਾਂ ਨੂੰ ਕੋਈ ਮੌਕਾ ਨਾ ਹੀ ਦਿੱਤਾ ਜਾਵੇ। ਇਸ ਕਰਕੇ ਅਸੀਂ ਜਿੱਥੇ ਇੰਨੀ ਤਕਲੀਫ ਪਹਿਲਾਂ ਝੱਲ ਰਹੇ, ਉੱਥੇ ਥੋੜ੍ਹੀ ਬਹੁਤੀ ਹੋਰ ਝੱਲ ਲਾਂਗੇ ਤੇ ਕੋਈ ਗੱਲ ਨਹੀਂ ਪੰਜ ਦਸ ਦਿਨ ਦੀ, ਤੇ ਪਰ ਉਹਨਾਂ ਨੂੰ ਕੋਈ ਬਹਾਨਾ ਨਾ ਮਿਲੇ ਕੋਈ। ਇਹ ਇਸ ਕਰਕੇ ਤੁਹਾਡਾ ਧੰਨਵਾਦ ਆ। ਤੇ ਬਾਕੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਆਏ ਆ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਜੂਨ ਨੂੰ ਤੇ ਇੱਕ ਰਿਕਾਰਡ ਬਣਾਉਣਾ। ਆਪਾਂ ਆਪਣੀ ਜਿੱਤ ਤੇ ਹੈਗੀ ਆ, ਤਾਂ ਹੀ ਕਰਕੇ ਜ਼ਿਆਦਾ ਬਖਲਾਏ ਹੋਏ ਆ ਸਾਰੇ ਜਾਣੇ, ਉਹ ਇੱਦਾਂ ਦੇ ਪੰਗੇ ਲੈ ਰਹੇ ਆ। ਤੇ ਤੁਸੀਂ ਤਕੜੇ ਹੋ ਕੇ ਹੰਭਲਾ ਮਾਰੋ ਤੇ ਆਪਣੀ ਜਿਹੜੀ ਆ ਜਿੱਤ ਜਿਹੜੀ ਆ ਇੱਕ ਬਹੁਤ ਵੱਡੀ ਲੀਡ ਨਾਲ ਜਿੱਤਿਆ ਇਹ ਸੀਟ ਨੂੰ ਜਿੱਤ ਕੇ, ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਦੱਸ ਦਈਏ ਕਿ ਤੁ- ਤੁਹਾਡੀ ਔਕਾਤ ਕੀ ਆ ਤੇ ਤੁਸੀਂ ਸਾਡੇ ਲੋਕਾਂ ਨਾਲ ਕਿੱਦਾਂ ਧੋਖੇਬਾਜ਼ੀਆਂ ਕਰਦੇ। ਹੁਣ ਆਉਣ ਵਾਲਾ ਸਮਾਂ ਤੋਂ ਅਸੀਂ ਨਹੀਂ ਸਵਾਂਗੇ ਇੱਦਾਂ ਦੇ ਤੁਹਾਡੇ ਲਾਰੇ ਲੱਪੇ। ਤੇ ਇਸ ਕਰਕੇ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ, ਆਪਣੇ ਕਿਸਾਨਾਂ ਨੂੰ ਬਚਾਉਣ ਵਾਸਤੇ, ਆਪਣੇ ਪਾਣੀਆਂ ਨੂੰ ਬਚਾਉਣ ਵਾਸਤੇ ਜਿਹੜਾ ਤਕੜੇ ਹੋ ਕੇ ਹੰਭਲਾ ਮਾਰੀਏ ਕਿ ਜਿਹੜਾ ਵੀ ਸਾਡੀ ਕੋਈ ਗੱਲ ਕਰਨ ਵਾਲਾ ਉਹਦੇ ਪਿੱਛੇ ਖੜੀਏ, ਕਿਉਂਕਿ ਇਹ ਇਹ ਹਕੂਮਤ ਚਾਹੁੰਦੀ ਹੈ ਕਿ ਜਿਹੜਾ ਵੀ ਇਹਨਾਂ ਦੀ ਕੋਈ ਗੱਲ ਕਰਨ ਵਾਲਾ ਉਹਨੂੰ ਜਾਂ ਤਾਂ ਰਸਤੇ 'ਚੋਂ ਉੱਦਾਂ ਹਟਾ ਦਈਏ, ਕੋਈ ਐਕਸੀਡੈਂਟ ਕਰਾ ਦਈਏ, ਕਿਸੇ ਨੂੰ ਗੋਲੀ ਨਾ ਮਰਵਾ ਦਈਏ, ਕਿਸੇ ਨੂੰ ਕਰਕੇ ਜੇ ਕੋਈ ਨਹੀਂ ਉਹ ਬਚਾਅ ਹੋ ਜਾਂਦਾ ਤੇ ਉਹਨੂੰ ਜੇਲ੍ਹਾਂ 'ਚ ਸੁੱਟ ਦਿਓ। ਕਈ ਕਈ ਤੀਹ ਤੀਹ ਸਾਲ ਤੋਂ ਸਾਡੇ ਨੌਜਵਾਨ ਨੇ ਜਿਹੜੇ ਕੌਮ ਦੀ ਗੱਲ ਕਰਨ ਵਾਲੇ, ਕੌਮ ਦੇ ਵਾਸਤੇ ਲੜਨ ਵਾਲੇ, ਉਹ ਜੇਲ੍ਹਾਂ 'ਚ ਰੁਲਣ ਡਏ। ਪਰ ਸਾਡੇ ਲੀਡਰ ਵੀ ਸਾਰੇ ਰਾਜਨੀਤੀ ਉਹਨਾਂ ਤੇ ਨਾਂ ਤੇ ਰੋਟੀਆਂ ਸੇਕ ਰਹੇ ਆ, ਕੋਈ ਸੱਚੇ ਦਿਲੋਂ ਉਹਨਾਂ ਨੂੰ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਤੁਸੀਂ ਸਾਰੇ ਜਣੇ ਹੁਣ ਇਹ ਇਹ ਉਹਨਾਂ ਦੇ ਜੇਲ੍ਹਾਂ 'ਚੋਂ ਨਿਕਲਣ ਦੀ ਚਾਬੀ ਤੁਹਾਡੇ ਹੱਥ 'ਚ ਆ, ਕਿਉਂਕਿ ਹੁਣ ਤ- ਤੁਸੀਂ ਵੋਟ ਪਾ ਕੇ ਉਹਨਾਂ ਨੂੰ ਤਾਕਤ ਦੇ ਕੇ ਬਾਹਰ ਕੱਢ ਸਕਦੇ ਜੋ। ਇਸ ਕਰਕੇ ਤੁਸੀਂ ਸਾਰੇ ਜਣੇ ਹੰਭਲਾ ਮਾਰੋ ਤੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਤੇ ਉਹਨਾਂ ਨੂੰ ਆਪਾਂ ਬਾਹਰ ਲਿਆਈਏ ਤੇ ਆਪਣੇ ਪੰਜਾਬ ਦੇ ਹੱਕਾਂ ਹਕੂਕਾਂ ਦੀ ਜਿਹੜੀ ਜੋ ਸਾਡੇ ਨਾਲ ਧੱਕੇ ਹੋ ਰਹੇ ਆ ਉਹਦੇ ਉਹਦੇ ਲਈ ਬੁਲੰਦ ਆਵਾਜ਼ ਕਰਕੇ ਉਹ ਆਪਣੇ ਆਪਣਾ ਮਸਲਾ ਉਠਾਉਣ ਤੇ ਆਪਣੇ ਮਸਲੇ ਹੱਲ ਹੋਣ, ਬ- ਆਪਣੀ ਨੌਜਵਾਨੀ ਬਚੇ। ਤੇ ਇਸ ਕਰਕੇ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਇੰਨਾ ਕੁ ਸਮਾਂ ਕਿ ਗਰਮੀ 'ਚ ਤੁਸੀਂ ਵੀ ਬੈਠੇ ਹੋ, ਅਸੀਂ ਵੀ ਦੂਜੇ ਪ੍ਰੋਗਰਾਮਾਂ 'ਤੇ ਜਾਣਾ, ਤੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਕੇ ਸਾਡੀ ਜਿਹੜੀ ਬੇਨਤੀ ਵੀ ਪ੍ਰਵਾਨ ਕਰੋ ਤੇ ਸਾਨੂੰ ਜਿਹੜੀ ਕੋਈ ਤੁਹਾਨੂੰ ਤਕਲੀਫ ਹੋਈ ਉਹਦੇ ਵਾਸਤੇ ਮਾਫੀ ਵੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਉਹਨਾਂ ਨੂੰ ਬੋਲ ਦਿਓ ਬਾਬਾ ਜੀ।